ਇਹ ਜੀ ਇਹ ਮੈਨੇਜਰ ਸੀਗਾ ਮੁੰਡਾ ਲੱਗਾ ਫੋਕਲ ਪੁਆਇੰਟ 'ਚ ਅਭੈ ਮੋਰੀਆ, ਪੁੱਤਰ ਹਰੀ ਸ਼ੰਕਰ, ਉਮਰ ਪੈਂਤੀ ਸਾਲ, ਪਟਿਆਲੇ ਤੋਂ। ਇਹ ਫੋਕਲ ਪੁਆਇੰਟ ਤੇ ਜਾ ਰਿਹਾ ਸੀ ਆਪਣੀ ਡਿਊਟੀ ਤੇ ਪਟਿਆਲੇ ਤੋਂ, ਤੇ ਇਧਰੋਂ ਟਰਾਲਾ ਆ ਰਿਹਾ ਸੀਗਾ ਤੇ ਇਹਦੀ ਅਣਗਹਿਲੀ ਕਰਕੇ ਉਹਦੇ 'ਚ ਫੇਟ ਲੱਗ ਗਈ, ਇਹਦੀ ਡੈਥ ਹੋ ਗਈ ਮੌਕੇ ਤੇ ਐਟ the
ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਡੈਥ ਹੋ ਗਈ ਤੇ ਬਿਆਨ ਲਿਖ ਕੇ ਬਣਦੀ ਕਾਰਵਾਈ ਕਰ।
ਤੇ ਕਿਹੜੀ ਫੈਕਟਰੀ 'ਚ ਸੀਗਾ?
ਇਹ ਇੱਧਰ ਫੋਕਲ ਪੁਆਇੰਟ ਸੀਗਾ। ਕਿਹੜੀ?
Focal point.
J D S. J D S focal point.
ਠੀਕ ਹੈ, ਹੁਣ ਕੀ ਕਾਰਵਾਈ ਕਰ ਰਹੇ ਜੀ?
ਹੁਣ ਕਾਰਵਾਈ ਇਹਨਾਂ ਦੇ ਜੋ ਮਤਲਬ ਕਿ ਵਾਰਸ ਆ ਰਹੇ ਨੇ, ਬਿਆਨ ਲਿਖ ਕੇ ਜੋ ਕਹਿਣਗੇ ਉਵੇਂ ਕਾਨੂੰਨ ਮੁਤਾਬਕ ਬਣਦੀ ਕਾਰਵਾਈ।
ਕਿੰਨੇ ਕੁ ਸਾਲ ਉਮਰ ਆ ਮੁੰਡੇ ਲਗਭਗ ਜੀ?
ਇਹਦੀ ਮੁੰਡੇ ਦੀ ਹੈਗੀ ਹੈ ਜੀ ਉਮਰ, ਅਭੈ ਮੋਰੀਆ ਦੀ, ਪੈਂਤੀ ਸਾਲ।